ਉਹ ਕੀ ਹਾਲ ਹੈ ਝੰਡਿਆ?
ਉਹ ਠੀਕ ਹੈ ਬਾਈ, ਹਾਲ ਤਾਂ ਹਾਂ ਬਹੁਤ ਵਧੀਆ ਹੈ।
ਠੀਕ ਹੈ। ਉਹ ਇੱਥੇ ਕਿਵੇਂ ਐ ਇਸ ਵੇਲੇ?
ਉਹ ਬਸ ਊਂ ਹੀ ਤੁਰਿਆ ਆਇਆ ਯਾਰ, ਮਾ ਮਾੜਾ ਮੋਟਾ ਤੁਰਾ ਫੇਰਾ ਕਰਿਆ ਅੱਗੇ। ਉਹ ਖੜਾ ਕੀ, ਮੈਂ ਤਾਂ ਵਿਆਹ ਦੀਆਂ ਗੱਲਾਂ ਯਾਦ ਕਰ ਕਰਕੇ ਦੇਖੀ ਜਾਂਦਾ ਯਾਰ ਵੀ ਐਂ ਹੋਇਆ ਸੀ ਵਿਆਹ।
ਆਪਦੇ ਵਿਆਹ ਦੀਆਂ ਗੱਲਾਂ?
ਆਪਦੇ ਵਿਆਹ ਦੇ ਮੂਹਰੇ ਸੀਨ ਆਈ ਜਾਂਦੇ ਆ।
ਅੱਛਾ, ਉਹ ਕਿ- ਕਿਹੜਾ ਸੰਨ ਚ ਹੋਇਆ ਸੀ?
ਉਹ ਉਹ ਹੁਣ ਵਿਆਹ ਚੱਲ ਪਿਆ ਤਾਂ ਕਰਕੇ ਹੈ।
ਅੱਛਾ, ਉਹ ਪਹਿਲਾਂ ਵਾਲੀ ਯਾਦ ਦਸਤ ਤੇਰੇ।
ਉਹ ਜ਼ਿਆਦਾ ਜਿਵੇਂ ਕਹਿੰਦਾ ਵਿਆਹ ਪਿੰਡ 'ਚ, ਉਹ ਆਪਦਾ ਵਿਆਹ ਮੂਹਰੇ ਆ ਜਾਂਦਾ।
ਹਾਂ ਹਾਂ, ਤੂੰ ਭੈੜਾ ਬੰਦਾ ਓਏ।
ਹੋਰ
ਕਿਸੇ ਕਿਸੇ ਨੂੰ ਕਿਸੇ ਦਾ ਵਿਆਹ ਦੇਖ ਕੇ ਤੇ ਆਪਦੇ ਵਿਆਹ ਨੂੰ ਯਾਦ ਕਰ ਲੈਣਾ।
ਉਹ ਮੈਂ ਤੈਨੂੰ ਦੱਸਿਆ, ਜਦੋਂ ਕੋਈ ਇਹਦੇ ਹੁਣ ਡੀਜੇ ਲੱਗਦੇ ਆ ਨਾ, ਉਹ ਸਾਡੇ ਕੋਲ ਡੀਜੇ ਵੀ ਹੈ ਨਹੀਂ ਸੀ।
ਹੂੰ। ਹਾਂ, ਕਿਹੜੇ ਸੰਨ ਚ ਹੋਇਆ ਸੀ ਵਿਆਹ?
ਉਹ ਮੇਰਾ ਤਾਂ ਪੁੱਛਣਾ ਯਾਰ, ਵਿਆਹ ਕਦੋਂ ਹੋਇਆ? ਚੁਰਾਸੀ 'ਚ ਹੋਇਆ ਤੇ ਚੁਰਾਸੀ ਦੇ ਚੱਕਰ 'ਚ ਹੀ ਪੈ ਗਏ।
ਓਏ ਹੋਏ।
ਹੋਰ ਤੇ ਤੇਰਾ ਕਦੋਂ ਹੋਇਆ?
ਮੇਰਾ ਉੱਨੀ ਸੌ ਅਠਾਸੀ ਚ ਹੋਇਆ।
ਅੱਛਾ, ਫਿਰ ਤਾਂ ਥੋੜਾ ਫਰਕ ਹੀ ਹੈ।
ਹਾਂ, ਪੂਰੇ ਚਾਰ ਸਾਲਾਂ ਦਾ ਫਰਕ ਹੈ।
ਉਹ ਐਂ ਤਾਂ ਚੱਲ ਕੋਈ ਨਹੀਂ, ਐਂ ਲੰਘ ਜਾਣਗੇ ਚਾਰ ਸਾਲ ਵੀ।
ਹਾਂ, ਤੇ ਬਰਾਤ ਤੇਰੀ ਕਾਸ ਤੇ ਗਈ ਸੀ ਓਏ?
ਉਹ ਬਰਾਤ ਦੇ ਭਰਾਵਾ ਤੂੰ ਪੁੱਛੀ ਨਾ, ਨਾ ਤਾਂ ਉਦੋਂ ਘਿਓ ਮਿਲਦਾ ਸੀ, ਕਿਉਂ ਕਲਫੂ ਲੱਗਿਆ ਹੋਇਆ ਸੀ।
ਹਾਂ। ਘਿਓ? ਬਰ- ਬਰਾਤ ਦੇ ਵਿੱਚ ਘਿਓ ਦਾ ਕੀ ਮਤਲਬ ਹੈ?
ਹਾਂ, ਉਹ ਫਿਰ ਲੱਡੂ ਪਿੰਨੀ ਵੀ ਬਣਾਉਣੀ ਸੀ ਤੇ ਫਿਰ ਅਸੀਂ ਜਾ ਕੇ ਨਾ ਮੇਰੇ ਬਾਪੂ ਨੇ ਤੇ ਬਰੇਟਿਆਂ ਤੋਂ ਲਿਆਂਦਾ।
ਅੱ- ਹੂੰ। ਅੱਛਾ, ਉਹ ਬਰੇਟਿਆਂ ਤੋਂ।
ਹਾਂ, ਉਹ ਬਰੇਟਿਆਂ ਤੋਂ ਕੀ, ਉਹ ਸਾਡਾ ਜਿਹੜਾ ਪ੍ਰਾਹੁਣਾ ਸੀ, ਉਹ ਭੈਣ ਦਾ ਖਸਮ ਅਲਵਾ ਸੀ ਬਾਹਲਾ।
ਅੱਛਾ। ਹਾਂ। ਅਲਵਾ?
ਹਾਂ, ਪੂਰਾ ਹੀ।
ਉਹ ਕੀ ਹੁੰਦਾ?
ਉਹ ਅਲਵਾ ਮੈਂ ਤੈਨੂੰ ਦੱਸ ਦਿੰਦਾ, ਮੇਰੇ ਬਾਪੂ ਨੂੰ ਮਗਰ ਸਾਈਕਲ ਤੇ ਬਹਾ ਲਿਆ।
ਹਾਂ। ਬਰੇਟਿਆਂ ਤੱਕ?
ਬਰੇਟਿਆਂ ਤੋਂ ਆਏ ਸੀ ਉਹ, ਗਾਹਾਂ ਜਾ ਜਾਣਾ ਸੀ ਪਤਾ ਨਹੀਂ ਕਿਹੜਾ ਪਿੰਡ, ਰਾਹ ਚ ਆ ਕੇ ਉੱਥੇ ਪਤਾ ਲੈਣੇ ਆਪਾਂ।
ਅ- ਹਾਂ।
ਅੱਛਾ, ਉਹ ਗੱਡੀ ਦੀ ਲਾਈਨ ਦੇ ਨਾਲ ਨਾਲ ਮਾੜੀ ਜਿਹੀ ਡੰਡੀ ਨਹੀਂ ਹੁੰਦੀ ਛੋਟੀ ਜੀ, ਉਹ ਹੋਇਆ ਕਿ ਉਹਦੀਆਂ ਲੱਤਾਂ ਦੂਜੇ ਪਾਸੇ ਕਰਤੀਆਂ ਤੇ ਬੁੜੇ ਦੀਆਂ, ਤੇ ਜਦੋਂ ਉਹਨੇ ਸਾਈਕਲ ਚਲਾਇਆ ਤੇ ਅੜ ਕੇ ਖੰਭੇ 'ਚ, ਤੇ ਮੇਰੇ ਵਾਲਾ ਪਿਓ ਤਾਂ ਦੜਾਮ ਵੱਜਿਆ ਪਰ ਪੁੱਠੇ ਪਾਸੇ ਡਿੱਗ ਪਿਆ।
ਹਾਂ, ਛੋਟੀ ਜੀ। ਬੁੜੇ ਦੀਆਂ। ਹਾਂ। ਹੂੰ। ਪੁੱਠੇ ਪਾਸੇ।
ਉਹ ਗਾਲੋ ਗਾਲੀ ਹੁੰਦੇ ਤੇ ਦੂਜੇ ਦਿਨ ਜਾ ਕੇ ਘਿਓ ਲਿਆਏ ਕਿਤੇ।
ਅੱਛਾ, ਤੇ ਮੇਲ ਗਿਲ ਘਰੇ ਆਇਆ ਬੈਠਾ ਹੈ।
ਹਾਂ, ਹੋਰ ਉਹ ਕਹਿੰਦੇ ਲੱਡੂ ਲਿਆਓ, ਕੋਈ ਪਿੰਨੀ ਲਿਆਓ, ਐ ਨਹੀਂ ਪਤਾ ਵੀ ਉੱਥੇ ਬਰੇਟੀ ਬਣੀ ਜਾਂਦੀਆਂ ਜਲੇਬੀਆਂ।
ਉਹਨਾਂ ਦੀਆਂ ਬਣੀ ਜਾਂਦੀਆਂ ਜਲੇਬੀਆਂ।
ਹਾਂ, ਪੁੱਛਣਾ ਭਰਾਵਾ।
ਤੇ ਯਾਰ ਇੱਕ ਗੱਲ ਦੱਸ, ਮਾਹੌਲ ਤਾਂ ਬਹੁਤ ਵਧੀਆ ਸੀ ਉਦੋਂ, ਹਨਾ?
ਹਾਂ ਬਈ, ਪੂਰਾ ਨਜ਼ਾਰਾ ਸੀ।
ਸਮਾਂ ਬਹੁਤ ਵਧੀਆ ਸੀ।
ਹਾਂ,
ਤੇ ਫਿਰ ਵਿਆਹ 'ਚ ਡੀਜੇ ਡੂਜੇ ਲੱਗੇ ਨਹੀਂ ਉਦੋਂ?
ਕਿਹੜੇ ਡੀਜੇ ਭਰਾਵਾ, ਨਾ ਤਾਂ ਡੀਜੇ ਨਾ ਰੇੜ ਗਿਆ, ਠੀਕ ਹੈ।
ਹੂੰ। ਹੂੰ। ਹਾਂ।
ਤੇ ਅਸੀਂ ਤਾਂ ਭਰਾਵਾ ਇੱਥੋਂ ਨਾ ਆਪਣੇ ਮੌੜ ਮੰਡੀ ਤੋਂ ਟਰੱਕ ਕਢਾਇਆ ਥਾਣੇ ਚੋਂ।
ਹਾਂ।
ਥਾਣੇ ਚੋਂ?
ਹਾਂ, ਉਹ ਬੱਸ ਦੇ ਮੂੰਹ ਵਾਲਾ।
ਅੱਛਾ, ਫਿਰ ਉੱਥੇ ਖੜਾ ਸੀਗਾ।
ਹਾਂ, ਉੱਥੋਂ ਲਿਆਂਦਾ, ਫਿਰ ਉਹ ਤੇ ਬਰਾਤ ਗਈ।
ਹਾਂ। ਅੱਛਾ, ਉਹ ਬਰਾਤ ਕਿਹੜੇ ਪਿੰਡ ਗਈ ਸੀ?
ਹਾਂ, ਉਹ ਬਰਾਤ ਕਿਹੜਾ ਪੁੱਛਣਾ, ਨੇੜੇ ਜੇ ਗਈ ਸੀ।
ਕਿੱਥੇ?
ਆ ਰਾਮੇ ਦੇ ਨਾਲ ਕਮਾਲੂ ਹੈ, ਕਮਾਲੂ ਦੇ ਨਾਲ ਹੀ ਬਾਘਾ ਹੈ।
ਅੱਛਾ, ਹਾਂ, ਕਮਾਲੋ ਬਾਗਾ।
ਹਾਂ, ਉੱਥੇ ਗਈ ਸੀ ਭਰਾਵਾ।
ਅੱਛਾ, ਠੀਕ ਹੈ।
ਹਾਂ, ਤੇ ਕਾਹਦੇ ਯਾਰ ਉਹਦਾ ਕੋਈ ਮੈਨੂੰ ਤਾਂ ਪਤਾ ਜਿਹਾ ਨਹੀਂ ਲੱਗਿਆ ਵੀ ਕਿਵੇਂ ਹੋਇਆ ਵਿਆਹ, ਸੁਪਨੇ ਵੀ ਹੋਇਆ ਸੀ ਮੇਰਾ ਤਾਂ।
ਅੱਛਾ, ਤੇ ਉਹ ਜਦੋਂ ਹੁਣ ਕਿਸੇ ਦਾ ਵਿਆਹ ਹੁੰਦਾ ਤੇ ਉਹ ਦੇਖ ਕੇ ਤੂੰ ਵਿਆਹ ਨੂੰ ਆਪਦਾ ਵਿਆਹ ਯਾਦ ਕਰ ਲੈਣਾ।
ਹਾਂ, ਮੈਂ ਆਖਿਆ ਯਾਰ ਮੇਰਾ ਵੀ ਵਿਆਹ ਹੋਇਆ ਸੀ ਇੱਕ ਦਿਨ। ਮੈਂ ਆਖਿਆ ਯਾਰ ਜਦੋਂ ਡੀਜੇ ਹੁੰਦੇ ਨਾ ਤੇ ਡੀਜਿਆਂ ਤੇ ਬੜਾ ਨਜ਼ਾਰਾ ਆਉਂਦਾ, ਪਰ ਉਦੋਂ ਹੁੰਦੇ ਨਹੀਂ ਸੀ।
ਅੱਛਾ, ਕੀ ਹੋਇਆ?
ਫੇਰ ਕੀ ਹੋਇਆ ਭਰਾਵਾ, ਜਦੋਂ ਉੱਥੋਂ ਵਾਪਸ ਮੁੜ ਪਏ, ਆਪਣੇ ਪਿੰਡ ਨੂੰ ਆਉਣ ਲੱਗੇ ਬੁਰਜ ਨੂੰ, ਤੇ ਮੀਂਹ ਲੈ ਪਿਆ ਜੋਰਾਂ ਦਾ,
ਹੂੰ। ਹਾਂ। ਅੱਛਾ। ਹਾਂ। ਮੀਂਹ ਵੀ ਪਿਆ ਓਏ?
ਪੂਰਾ ਮੀਂਹ। ਮੈਂ ਆਖਿਆ ਅੱਛਾ, ਉਹ ਜਿਹੜਾ ਟਰੱਕ ਸੀ ਨਾ, ਉਹ ਬੱਸ ਦੇ ਮੂੰਹ ਵਾਲਾ ਸੀਗਾ।
ਹਾਂ। ਹਾਂ, ਬੱਸ ਦੇ ਮੂੰਹ ਵਾਲਾ। ਉਹ ਸਵਾਰੀਆਂ ਉੱਠ ਖੜੀਆਂ ਹੋਣਗੀਆਂ ਵੀ ਬੱਸ ਆ ਗਈ, ਰੋਕੋ ਰੋਕੋ ਰੋਕੋ।
ਹਾਂ ਹਾਂ, ਕਈ ਤਾਂ ਹੱਥ ਦੇ ਦਿੱਤੇ ਬੁੜੀਆਂ ਨੇ, ਬੰਦਿਆਂ ਨੇ। ਹੁਣ ਉਹ ਪਤਾ ਕੀ ਹੈ, ਉਹ ਮੂੰਹ ਦੇਖ ਲੈਂਦੀਆਂ ਸੀ ਮਗਰੋਂ ਕੁੜੇ, ਆਖੇ ਬੂ ਇਹਦੇ ਪਿੱਛੇ ਤਾਂ ਟਰੱਕ ਹੈ ਇਹ।
ਹੂੰ। ਹੂੰ।
ਮੈਂ ਆਖਿਆ ਡਰਾਈਵਰ ਨੂੰ, ਮੈਂ ਆਖਿਆ ਕਿਉਂ ਤੈਨੂੰ ਪਤਾ ਹੈ?
ਹਾਂ।
ਕਹਿੰਦਾ ਬਈ ਸਾਡੇ ਨਾਲ ਤਾਂ ਰੋਜ਼ ਹੀ ਐ ਹੁੰਦੀ ਹੈ।
ਅੱਛਾ।
ਹਾਂ, ਹੋਇਆ ਕੀ ਭਰਾਵਾ, ਜਦੋਂ ਅਸੀਂ ਪਿੰਡ ਦੇ ਨੇੜੇ ਜੇ ਆ ਗਏ ਤੇ ਉੱਥੇ ਕੋਈ ਖੱਡਾ ਖੁੱਡਾ ਆ ਗਿਆ, ਘਾਰਾ ਕਹਿੰਦੇ ਆ ਜਿਹਨੂੰ, ਤੇ ਉਹ ਜਿਹੜਾ ਡਰਾਈਵਰ ਸੀ ਉਹ ਸਾਲਾ ਹੀ ਲੱਗਦਾ ਸੀ ਆਪਣਾ, ਮੇਰੀ ਭੂਆ ਦੇ ਮੁੰਡੇ ਦਾ ਸਾਲਾ ਸੀ ਉਹ, ਮੇਰਾ ਵੀ ਸਾਲਾ ਸੀ।
ਹਾਂ। ਅੱਛਾ। ਹਾਂ, ਘਾਰਾ ਕਹਿੰਦੇ ਆ। ਹਾਂ। ਅੱਛਾ, ਤੇਰਾ ਸਾਲਾ ਸੀ। ਅੱਛਾ, ਫਿਰ ਤਾਂ ਤੇਰਾ ਵੀ ਸਾਲਾ ਲੱਗਿਆ।
ਉਹ ਖੱਡੇ ਦੇ ਵਿੱਚ ਮਾਰਿਆ।
ਹਾਂ। ਟਰੱਕ।
ਜਦੋਂ ਵੱਜਿਆ ਭਰਾਵਾ, ਤੇ ਅਸੀਂ ਤਾਂ ਭਰਾਵਾ ਆਏ ਵੱਜੇ ਮੂਹਰੇ ਦੋਨੇ ਜੀ, ਅਸੀਂ ਤਾਂ ਵੱਜੇ, ਮੇਰੀ ਤਾਂ ਪੱਗ ਜੀ ਲਹਿ ਗਈ ਉੱਥੇ ਵਿੱਚ ਹੀ।
ਹਾਂ। ਦੋਨੇ ਜੀ ਥੱਲੇ ਕਿ?
ਹਾਂ, ਵਿੱਚ ਹੀ ਟਰੱਕ ਦੇ।
ਅੱਛਾ, ਟਰੱਕ 'ਚ।
ਹਾਂ, ਤੇ ਗੋਡਿਆਂ ਪਰ ਨੇ ਉਹ ਤੇਰੇ ਵਾਲੀ ਭਰਜਾਈ ਵੱਜੀ, ਤੇ ਭਰਾਵਾ ਪੈ ਗਿਆ ਰੌਲਾ।
ਹੂੰ। ਉਹ।
ਤੇ ਜਿਹੜੀ ਪਿੱਛੇ ਬਰਾਤ ਸੀਗੀ ਤੇ ਉਹਨੂੰ ਗਾਲਾਂ ਰੰਗ ਬਰੰਗੀਆਂ ਕੱਢੀਆਂ ਫਿਰ ਡਰਾਈਵਰ ਨੂੰ, ਖੱਡੇ ਦੇ ਵਿੱਚ ਮਾਰਿਆ ਭਰਾਵਾ।
ਹਾਂ। ਹਾਂ। ਡਰਾਈਵਰ ਨੂੰ। ਅੱਛਾ, ਤੇ ਤੂੰ ਕੁਛ ਕਿਹਾ ਨਹੀਂ?
ਮੈਂ ਕੀ ਕਹਾਂ ਹੁਣ, ਮੈਂ ਨਾ ਬੋਲਣ ਜੋਗਰਾ। ਮੈਂ ਆਖਿਆ ਹੁਣ ਕੀ ਬੋਲਾਂਗੇ ਯਾਰ, ਸਾਰਾ ਕੰਮ ਤਾਂ ਹੋ ਗਿਆ, ਹੁਣ ਤਾਂ ਘਰੇ ਹੀ ਜਾਣਾ ਹੈ।
ਹੂੰ।
ਇਹੋ ਜਿਹਾ ਹੋਇਆ ਵਿਆਹ ਭਰਾਵਾ, ਉੱਥੇ ਖੜ ਗਏ।
ਹੂੰ।
ਇਹ ਵੀ ਉਤਰੇ ਤੇਰੇ ਭਰਜਾਈ ਜੀ, ਇੱਕ ਨਾਲ ਆਈ ਸੀ, ਉਹ ਅੱਗੇ ਨਾਲ ਆਉਂਦੀ ਨਾ ਇੱਕ ਬੁੜੀ, ਉਹ ਆਉਂਦੀ, ਕਹਿੰਦੀ ਚੰਗਾ ਵਿਆਹ ਦਿਖਾਉਂਦੇ ਹੋ ਬਾਈ ਤੁਸੀਂ।
ਅੱਛਾ। ਹਾਂ ਹਾਂ।
ਮੈਂ ਆਖਿਆ ਭਾਈ ਇਹਨੂੰ ਪੁੱਛ।
ਅੱਛਾ। ਨਹੀਂ ਕਿਹਾ ਨਹੀਂ ਵੀ ਇਹ ਸਾਡੇ ਪਿੰਡ ਦਾ ਰਿਵਾਜ ਆ, ਪਿੰਡ ਦੇ ਨੇੜੇ ਆ ਕੇ ਖੱਡੇ 'ਚ ਟਰੱਕ ਮਾਰਦੇ ਹੁੰਨੇ ਆ ਅਸੀਂ?
ਹਾਂ, ਮੈਂ ਕਿਹਾ ਤੂੰ ਇਹਨੂੰ ਪੁੱਛ।
ਹਾਂ।
ਉਹ ਕਹਿੰਦਾ ਭਈ ਮੇਰਾ ਕੀ ਕਸੂਰ ਹੈ, ਦੋਨਾਂ ਪਾਸੇ ਖੱਡੇ ਆ, ਹੁਣ ਮੈਂ ਕਿਹੜੇ ਪਾਸੇ ਵੱਟਾਂ।
ਹਾਂ। ਅੱਛਾ।
ਇਧਰੋਂ ਆਪਣੇ ਪਿੰਡੋਂ ਇੱਕ ਦਾ ਸੀਗਾ ਰੂਪਾ ਤੇ ਇੱਕ ਸੀਗਾ ਦਾਰਾ, ਇਹ ਗੱਡਾ ਲਈ ਜਾਂਦੇ ਸੀ ਭਰਾਵਾ।
ਹਾਂ। ਅੱਛਾ। ਠੀਕ ਹੈ।
ਇਹਨਾਂ ਨੇ ਦੇਖਿਆ ਜਦੋਂ ਇਹ ਖੜ ਗਏ ਕਿ ਮੈਨੂੰ ਕਹਿੰਦੇ ਕੀ ਹਾਲ ਹੈ ਬਾਈ?
ਹੂੰ।
ਮੈਂ ਕਿਹਾ ਹਾਲ ਤੁਸੀਂ ਆਪ ਹੀ ਦੇਖ ਲਓ।
ਦੇਖ ਲਓ ਮੇਰੇ ਹਾਲ ਹੈ।
ਹਾਂ, ਕਹਿੰਦਾ ਕਿਵੇਂ ਕਰਨਾ? ਮੈਂ ਕਿਹਾ ਜਿਵੇਂ ਤੁਹਾਨੂੰ ਚੰਗਾ ਲੱਗਦਾ। ਕਹਿੰਦਾ ਛੱਡ ਕੇ ਅੱਗੇ। ਮੈਂ ਕਿਹਾ ਬਈ ਛੱਡਣਾ ਤਾਂ ਪਊਗਾ।
ਹੂੰ। ਅੱਛਾ, ਫਿਰ ਗੱਡੇ ਤੇ ਆਏ ਹੋ ਚੜ੍ਹ ਕੇ?
ਤੇ ਭਰਾਵਾ ਹਾਂ, ਅਸੀਂ ਪੰਜ ਚਾਰ ਜਣੇ ਗੱਡੇ ਤੇ ਬਹਿ ਗਏ, ਤੇ ਮੈਂ ਵੀ ਐ ਪਿੰਜਣੀ ਜੀ ਤੇ ਬਹਿ ਗਿਆ, ਤੇ ਪੱਗ ਜੀ ਤਾਂ ਮੇਰੀ ਢਹੀ ਗਈ, ਮੈਂ ਮੋਢੇ ਤੇ ਧਰ ਲਈ।
ਹਾਂ। ਅੱਛਾ। ਆਖਣਗੇ ਚੰਗਾ ਮਹੂਰਤ ਹੋ ਗਿਆ।
ਤੇ ਜਦੋਂ ਸਾਡੇ ਘਰ ਦੇ ਮੂਹਰੇ ਨਾ ਕਿੱਲਾ ਕੁ ਥਾਂ ਖੁੱਲ੍ਹਾ ਹੁੰਦਾ ਸੀ, ਤੇ ਬੁੜੀਆਂ ਪਾਣੀ ਮਾਰਨ ਨੂੰ ਚੱਕੀ ਫਿਰਨ, ਉਹ ਕੁੱਜੇ ਤੇ ਕੀ ਜਾ ਗੜਬੀਆਂ ਆਈਆਂ ਵੀ ਪਾਣੀ ਮਾਰਾਂਗੇ।
ਹਾਂ। ਗੜਵੀਆਂ ਆਈਆਂ। ਹੂੰ।
ਜਦੋਂ ਵੇਖਿਆ ਬੁੜੀਆਂ ਨੇ ਵੀ ਬੂ ਤੇ ਬਰਾਤ ਕਿਵੇਂ ਤੁਰੀ ਆਉਂਦੀ ਹੈ?
ਹੂੰ। ਅੱਛਾ।
ਹੈਂ ਵੀ ਗਈ ਤਾਂ ਟਰੱਕ ਤੇ ਹੈ ਤੇ ਆਉਂਦੀ ਇਹ ਤੁਰੀ ਹੈ।
ਆਏ ਤੁਰੀ।
ਤੇ ਭਰਾਵਾ ਐਂ ਜੇ ਕਿਤੇ ਉਦੋਂ ਵੀਡੀਓ ਬਣਾਈ ਹੁੰਦੀ ਤਾਂ ਬੜੀ ਵਧੀਆ ਬਣਦੀ, ਤੇ ਪਰ ਹੈ ਹੀ ਨਹੀਂ ਸੀ ਇਹ ਉਦੋਂ, ਹੈ ਹੀ ਨਹੀਂ ਸੀ।
ਹੂੰ। ਹਾਂ, ਉਦੋਂ ਹੈ ਹੀ ਨਹੀਂ ਸੀ ਵੀਡੀਓ ਵਾਲਾ ਜਗ੍ਹਾ।
ਉਹਦਾ ਭਰਾਵਾ ਜਿਹੜਾ ਦਾਰਾ ਸੀ ਤੇ ਰੂਪਾ ਸੀ, ਮੈਂ ਤਾਂ ਦੋ ਤਿੰਨ ਸਾਲ ਉਹ ਫੀਟਾ ਲਈ ਗਏ ਐ।
ਹਾਂ। ਅੱਛਾ। <laughs> ਦੋ ਤਿੰਨ ਸਾਲ ਫੀਸਟਾਂ।
ਹਾਂ, ਇੱਕ ਦਿਨ ਆ ਗਏ ਘਰੇ, ਆ ਕੇ ਮੈਂ ਤਾਂ ਘਰੇ ਨਾ, ਤੇ ਆ ਕੇ ਕਹਿਣ ਲੱਗੇ ਮੇਰੀ ਮਾਂ ਨੂੰ ਆ ਕੇ, ਤਾਈ ਕਿੱਧਰ ਗਿਆ ਬਾਈ?
ਹਾਂ। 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 ਹੂੰ।
ਕਹਿੰਦੀ ਭਾਈ ਇੱਧਰ ਹੀ ਫਿਰਦਾ ਉਹ।
ਹੂੰ।
ਆ ਕੇ ਤਾਂ ਵਿਆਹ ਦੀ ਫੀਟ ਲੈਣੀ ਹੈ।
ਅੱਛਾ। ਅੱਛਾ।
ਉਹ ਕਹਿੰਦੀ ਭਾਈ ਵਿਆਹ ਦੀ ਆਊ। ਆ ਕੇ ਇੱਥੇ ਪਈ ਹੋ ਮਾੜੀ ਮੋਟੀ।
ਹਾਂ।
ਉਹਨੇ ਫੜਾ ਦਿੱਤੀ ਫਿਰ ਚੱਕ ਕੇ ਉਹ ਤਾਂ ਅੱਧੀ ਜੀ ਬੋਤਲ।
ਉਹ ਤਾਈ ਵੀ ਭੋਲੀ ਭਾਲੀ ਜੀ ਸੀ ਉਦੋਂ।
ਹਾਂ ਵੀ ਚੱਲ ਫੜਾ ਦੇ, ਉਦੋਂ ਆਮ ਨਿਕਲਦੀ ਸੀ ਨਾ ਘਰਾਂ 'ਚ, ਕੱਢ ਕੁੱਢ ਲੈਂਦੇ ਘਰ ਦੀ।
ਹਾਂ ਹਾਂ, ਠੀਕ ਹੈ।
ਤੇ ਅੱਠ ਕੁ ਦਿਨਾਂ ਤੇ ਫੇਰ ਆ ਗਏ।
ਹਾਂ।
ਉਹ ਕਹਿੰਦੇ ਇਹ ਤਾਂ ਫੀਟ ਲੈਣੀ ਹੈ।
ਹਾਂ।
ਉਹ ਮੇਰੇ ਘਰ ਵਾਲੀ ਕਹਿੰਦੀ ਅੱਜ ਕਹਿੰਦੇ ਦੋ ਬੰਦੇ ਪਹਿਲਾਂ ਲੈ ਗਏ ਕਿਤੋਂ ਬੋਤਲ ਅੱਧੀ, ਅੱਜ ਫੇਰ ਆਏ ਖੜੇ ਐ।
ਅੱਛਾ। ਹਾਂ, ਉਹੀ ਬੰਦੇ ਸਾਹਮਣੇ।
ਉਹੀ ਕਹਿੰਦੀ ਕਿੰਨੀਆਂ ਕੁ ਫੀਟਾਂ ਲੈਣੀਆਂ? ਮੈਂ ਕਿਹਾ ਉਹੀ ਬੰਦੇ ਐ ਇਹ ਜਿਹੜੇ ਆਪਾਂ ਨੂੰ ਗੱਡੇ ਤੇ ਲਿਆਏ ਸੀ।
ਹੂੰ।
ਹਾਂ, ਤਿੰਨ ਸਾਲ ਪੀ ਗਿਆ ਦਾਰੂ।
ਅੱਛਾ। ਉਹ ਬੱਲੇ।
ਹਾਂ, ਇਹ ਤੋਂ ਟਾਈਮ ਚੰਗਾ ਸੀ।
ਤਿੰਨ। ਹਾਂ, ਟਾਈਮ ਚੰਗਾ ਸੀ ਉਦੋਂ।
ਹਾਂ, ਟਾਈਮ ਦੀ ਗੱਲ ਹੈ ਬਈ।
ਠੀਕ ਹੈ।
ਹਾਂ, ਹੁਣ ਤੂੰ ਵੀ ਸੁਣਾ ਦੇ ਮਾੜੀ ਮਾਟੀ ਗੱਲ ਕੋਈ, ਮੈਂ ਤਾਂ ਸਾਰਾ ਵਿਆਹ ਪੂਰਾ ਕਰਤਾ ਵੀ ਘਰੇ ਆ ਗਏ ਹੁਣ। ਤੇ ਤੂੰ ਦੱਸ ਮੈਨੂੰ।
ਓਏ, ਮੇਰਾ ਵਿਆਹ ਵੀ ਬਸ ਊਟ ਪਟਾਂਗ ਵਾਂਗੂ ਹੋ ਗਿਆ, ਝੱਟ ਮੰਗਣੀ ਤੇ ਫੱਟ ਵਿਆਹ।
ਅੱਛਾ, ਉਦੋਂ ਟਾਈਮ ਹੀ ਐਸਾ ਸੀ।
ਹਾਂ, ਤੇ ਜੇਠ ਹਾੜ ਦਾ ਮਹੀਨਾ ਸੀ, ਹਾੜ ਦਾ ਮਹੀਨਾ ਸੀਗਾ, ਤੇ ਉਹ ਮੇਰੇ ਭਾਈ ਵਰਗੇ ਅੰਗੂਰਾਂ ਦਾ ਬਾਗ ਲੈਂਦੇ ਹੁੰਦੇ ਸੀਗੇ, ਤੇ ਭਰਾਵਾ ਉਹ ਕੈਂਟਰ ਤੇ ਲੈ ਕੇ ਜਾਂਦੇ ਹੁੰਦੇ ਸੀ ਅੰਗੂਰ।
ਹਾਂ ਠੀਕ ਹੈ।
ਤੇ ਉਹਨਾਂ ਨੇ ਤਾਂ ਕੀ ਕਰਿਆ, ਕਹਿੰਦੇ ਅੱਜ ਤਾਂ ਅੰਗੂਰ ਤੋੜਦੇ ਨਹੀਂ, ਆਪਾਂ ਬਰਾਤ ਚੱਲਾਂਗੇ।
ਹਾਂ,
ਮੇਲ ਗੇਲ ਘਰੇ ਆਇਆ ਬੈਠਾ, ਉਹ ਮੰਡੀਆਂ 'ਚ ਫਿਰਨਾ।
ਤੇ ਤੇਰੇ ਕਿਹੜਾ ਲੋਟ ਆ ਗਿਆ?
ਤੇ ਕੜਾ ਕਾਨੂੰ ਲੋਟ ਆਇਆ।
ਹਾਂ, ਪੀੜਾ ਰਹਿ ਗਿਆ।
ਉਹ ਇੱਕ ਤਾਂ ਫੀਏਟ ਕਾਰ ਕਰਾ ਲਈ, ਇੱਕ ਇੱਕ ਕੈਂਟਰ ਸੀ, ਕੈਂਟਰ ਵੀ ਨਹੀਂ ਸੀ ਉਹ, ਦੂਜਾ ਕੀ ਆਪਣੇ ਉਹਨੂੰ ਇੱਕ ਟਾਟਾ ਗੱਡੀ ਹੋਰ ਛੋਟੀ ਸੀ, ਮਹਿ ਮਹਿੰਦਰਾ ਗੱਡੀ ਸੀ ਉਹ।
ਅੱਛਾ, ਚੱਲ ਕੋਈ ਵੀ ਹੋਈ। ਠੀਕ ਹੈ।
ਤੇ ਭਰਾਵਾ ਉਹ ਕਰ ਲਏ, ਸਾਰੇ ਚੜ੍ਹ ਗਏ ਵਿੱਚ ਢੋਲ ਵਾਲੇ, ਭਰਾਵਾ ਤਾਂ ਨੱਚ ਨੱਚ ਕੇ ਨੱਚ ਨੱਚ ਕੇ
ਹਾਂ, ਨੱਚਾਂ ਤਾਂ ਫਿਰ ਸੀਗੇ ਜਦੋਂ ਬਰਾਤ ਗਏ ਹੋ।
ਧੂੜਾਂ ਪੱਟਤੀਆਂ।
ਹੂੰ।
ਤੇ ਹਾਂ ਕੀ ਉੱਥੇ ਜਦੋਂ ਗਏ, ਮੰਜੇ ਡਾਹੇ ਪਏ ਲੈਣਾ ਲੋਟ ਨਿੰਮ ਦੇ ਥੱਲੇ।
ਅੱਛਾ। ਓਏ ਹਾਏ।
ਹਾਏ ਹੋਏ, ਤੈਨੂੰ ਮੈਂ ਕੀ ਦੱਸਾਂ।
ਹੂੰ।
ਤੇ ਜੇਠ ਹਾੜ ਦੀ ਲੋ ਵੀ ਆਖੇ ਤੁਹਾਨੂੰ ਮੈਂ ਬਿਠਾਉਣੀ ਆ ਇੱਥੇ, ਤੇ ਗਰਮੀ ਵੀ ਮੁੜਕੋ ਮੁੜਕੀ।
ਹਾਂ
ਤੇ ਭਰਾਵਾ ਸੇਰਿਆਂ ਥੱਲੇ ਦੇ ਐਂ ਕਰਕੇ ਨਾ ਸੇਰੇ ਤਾਹਾਂ ਚੱਕ ਕੇ ਤੇ ਤੇ ਮੁੜਕਾ ਐਂ ਪੂੰਝਿਆ ਜਾਂਦਾ ਸੀ।
ਹਾਂ, ਫਿਰ ਮੁੜਕਾ ਪੁੰਝਿਆ। ਹਾਂ, ਸਹੀ ਗੱਲ ਹੈ। ਹਾਂ।
ਹਾਂ ਜੀ ਭਰਾਵਾ, ਫੇਰੇ ਹੋਣ ਲੱਗ ਗਏ, ਉਦੋਂ ਫੇਰੇ ਕਰਾਉਂਦੇ ਸੀਗੇ।
ਅੱਛਾ ਅੱਛਾ, ਠੀਕ ਹੈ।
ਤੇਰੇ ਆਨੰਦ ਹੋਏ ਸੀ ਫੇਰੇ?
ਉਹ ਸਾਡੇ ਤਾਂ ਆਨੰਦ ਹੋਏ ਸੀ।
ਸਾਡੇ ਫੇਰੇ ਹੋਏ ਸੀ।
ਉਹ ਬਾ ਗੱਲਬਾਤ ਇੱਕੋ ਹੀ ਹੈ।
ਹਾਂ ਭਰਾਵਾ, ਜਦੋਂ ਫੇਰੇ ਹੁੰਦੇ ਸੀ, ਮੇਰੇ ਸਾਲੇ ਨੇ ਤਾਂ ਮੁੱਠੀ ਮਾਰੀ ਹਲਦੀ ਦੀ ਭਰ ਕੇ, ਕਰਤਾ ਮੈਨੂੰ ਰੰਗ ਪਰੰਗਾ।
ਹੂੰ
ਮੈਂ ਤਾਂ ਗੁੱਸੇ ਨਾਲ ਹੋ ਗਿਆ ਲਾਲ, ਤੇ ਸਾਲਾ ਮੇਰਾ ਪਿੱਛੇ ਮੁੜ ਗਿਆ ਉਹਦੀ।
ਹੂੰ ਹੂੰ। ਵੀ ਕੱਬਾ ਪ੍ਰਾਹੁਣਾ।
ਹਾਂ, ਤੇ ਮੈਂ ਆਖਿਆ ਜੇ ਅੱਜ ਕਿਤੇ ਆਨੰਦ ਫੇਰੇ ਨਾ ਹੁੰਦੇ ਹੁੰਦੇ ਨਾ, ਤੇ ਅੱਜ ਮੈਂ ਤੈਨੂੰ ਡੋਡਿਆਂ ਵਾਲਾ ਜੰਡ ਦਿਖਾ ਦਿੰਦਾ।
ਹਾਂ ਹਾਂ, ਦਿਖਾ ਆਂਦਾ ਬਾਈ, ਠੀਕ ਹੈ।
ਹੋਰ ਯਾਰ, ਇੰਨੇ ਬੰਦਿਆਂ ਦੇ ਵਿੱਚ ਹਲਦੀ ਸਿੱਟ ਗਿਆ ਪਤੰਦਰ, ਮੈਨੂੰ ਰੰਗ ਬਰੰਗਾ ਕਰ।
ਹਾਂ, ਉਦੋਂ ਟਾਈਮ ਹੀ ਇਹੋ ਜਿਹਾ ਸੀ, ਉਹ ਤਾਂ ਸਾਰੀ ਬਰਾਤ ਦੇ ਥਾਪੇ ਲਾ ਕੇ ਤੋਰਦੇ ਸੀ।
ਹਾਂ, ਉਹ ਤਾਂ ਭਰਾਵਾ ਬੁੜੀਆਂ ਤੇ ਵਿੱਚ ਮੁੰਡੇ ਜਿਹੜੇ ਮਜ਼ਾਕੀ, ਉਹ ਤਾਂ ਐਂ ਲਵੇੜ ਕੇ ਐਂ ਪਿੱਛੇ ਹੱਥ ਕਰਕੇ ਖੜ ਗਏ, ਜਿਹੜਾ ਆਵੇ ਐਂ ਐਂ।
ਹੈਂ। ਹਾਂ, ਧੜਕ ਦੇ ਵਾਰ ਜਿਹੜਾ ਆਵੇ ਉਸ ਦੇ। ਹਾਂ ਹਾਂ, ਇਹ ਚੱਲਦਾ ਸੀ ਬਈ ਉਦੋਂ ਰਿਵਾਜ। ਹੁਣ ਨਹੀਂ ਬਈ, ਹੁਣ ਤਾਂ ਡਰਦੀਆਂ ਰਹਿੰਦੀਆਂ ਬੁੜੀਆਂ ਵੀ।
ਹਾਂ, ਉਹਦੇ ਹੁਣ ਤਾਂ ਅਗਲਾ ਇੰਨੀ ਮਜ਼ਾਕ ਨਹੀਂ ਸਹਿੰਦਾ।
ਹਾਂ, ਹੁਣ ਤਾਂ ਕੱਪੜਿਆਂ ਨੂੰ ਦੇਖੀ ਜਾਂਦਾ ਬਾਰੀ ਬਾਰੀ, ਉਧਰ ਬੂਟਾਂ ਨੂੰ ਦੇਖੀ ਜਾਂਦਾ ਹੈ, ਝਾੜੀ ਜੋ ਕਿਤੇ ਲੱਗਿਆ ਤਾਂ ਨਹੀਂ ਕੁਛ।
ਹਾਂ ਹਾਂ ਹਾਂ, ਐਂ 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 ਝਾੜੀ ਜਾਂਦੇ। ਹਾਂ ਹਾਂ।
ਆ ਇੱਕ ਮਮੈਲਾਂ ਚੱਲ ਪਈਆਂ, ਉਹਦੇ ਵਿੱਚ ਐਂ ਕਰੀ ਜਾਣਗੇ ਵਾਲਾਂ ਨੂੰ, ਐਂ ਕੋਈ ਪੱਗ ਨੂੰ ਖਿੱਚੀ ਜਾਊਗਾ, ਕੋਈ ਐਂ ਕਰੀ ਜਾਊਗਾ।
ਹੂੰ ਹੂੰ ਹੂੰ।
ਹੈਂ, ਭਾਈ ਨਹੀਂ ਸੀ ਮੁਗਲੈਲ ਕੋਈ ਵੀ ਉਦੋਂ, ਪਤਾ ਹੀ ਨਹੀਂ ਭਰਾਵਾ ਕਿਵੇਂ ਜੇ ਵਿਆਹ ਹੋਇਆ, ਸੁਪਨੇ ਵਾਂਗੂ ਹੋ ਗਿਆ ਮੇਰਾ ਤਾਂ।
ਉਦੋਂ ਕਿਹੜੀਆਂ ਮੁਗਲੈਲਾਂ ਸੀਗੀਆਂ। ਹਾਂ, ਸਹੀ ਗੱਲ ਆ ਤੇਰੀ, ਸੁਪਨਿਆਂ ਵਾਂਗੂ ਹੋ ਗਿਆ।
ਹਾਂ ਹਾਂ,
ਉਹ ਭਰਾਵਾ ਤੈਨੂੰ ਦੱਸੀ ਤਾਂ ਜਾਨਾ ਵੀ ਉਸ ਤੇ ਕੈਂਟਰ ਤੇ ਬਰਾਤ ਗਈ, ਕੈਂਟਰ ਤੇ ਆਏ।
ਅੱਛਾ।
ਉੱਥੇ ਇੱਕ ਗੱਲ ਹੋਰ ਹੈ, ਢੋਲ ਵਾਲੇ ਜਦੋਂ ਢੋਲ ਵਜਾਉਣ ਲੱਗ ਗਏ, ਸਾਰੇ ਮੁੰਡੇ ਨੱਚਣ ਲੱਗ ਗਏ, ਤੇ ਮੇਰੇ ਪਿਓ ਨੇ ਕੀ ਕਰਿਆ, ਦੋ ਦੋ ਦੇ ਨੋਟ, ਇੱਕ ਇੱਕ ਦੇ ਨੋਟ, ਪੰਜ ਪੰਜ ਦੇ ਨੋਟ, ਹਾਂ, ਮੇਰੇ ਉੱਤੋਂ ਵਾਰ ਕੇ ਤੇ ਐਂ ਸਿੱਟ ਤੇ, ਤੇ ਵਿੱਚ ਕੁੜੀਆਂ ਨੇ ਚੁਗਲੇ, ਹੁਣ ਛੋਟੀ ਛੋਟੀ ਕੁੜੀਆਂ ਨੇ ਚੁਗਲੇ, ਤੇ ਉਹ ਬੰਦੇ ਕਹਿਣ ਲੱਗੇ, ਲੈ ਇਹਨਾਂ ਕੋਲ ਕੋਈ ਜ਼ਿਆਦਾ ਰੁਪਈਏ ਨੇ, ਇਹ ਸਿੱਟਣ ਲੱਗ ਗਏ ਵੀ ਸਾਡੇ ਜਵਾਕਾਂ ਨੂੰ ਦਿਖਾਉਂਦੇ ਆ।
ਹੂੰ। ਹਾਂ, ਬਸ ਉਹਦੇ ਹੀ ਚੱਲਦੇ ਸੀ ਆਮ। ਹਾਂ। ਅੱਛਾ। ਹਾਂ ਹਾਂ, ਚੱਲਦਾ ਸੀ ਕੰਮ। ਹਾਂ। ਅੱਛਾ। ਹੂੰ।
ਫਿਰ ਵਿੱਚ ਸਿਆਣੇ ਕਹਿੰਦੇ, ਬਾਈ ਉਹਨਾਂ ਨੂੰ ਖੁਸ਼ੀ ਹੈਗੀ ਆ, ਉਹਨਾਂ ਦੇ ਤਾਂ ਰੁਪਈਏ ਵਾਰਨੇ ਆ।
ਹਾਂ ਹਾਂ, ਠੀਕ ਹੈ।
ਤੇ ਉਹ ਭਰਾਵਾ ਉੱਥੇ ਐਂ ਲੜਾਈ ਹੋ ਜਾਣੀ ਸੀ, ਲੜਾਈ ਹੁੰਦੀ ਹੁੰਦੀ ਐ ਬਚਤ ਰਹੇਗੀ।
ਇਹ ਇਹ ਤਾਂ ਬਈ ਮੇਰੀ ਗੱਲ ਸੁਣੋ, ਹੁਣ ਤਾਂ ਕੋਈ ਹੱਥ ਨਹੀਂ ਲਾਉਂਦਾ ਪੈਸਿਆਂ ਨੂੰ, ਲਤੜੀ ਜਾਣਗੇ ਉੱਤੇ।
ਹਾਂ ਹਾਂ, ਲਤੜੀ ਜਾਣਗੇ ਮੰਨਦੇ।
ਅੱਛਾ, ਸ਼ਰਮ ਮੰਨਦੇ ਆ, ਕੋਈ ਸੌ ਦਾ ਨੋਟ ਸਿੱਟਦੇ, ਪੰਜਾਹ ਦਾ ਸਿੱਟਦੇ, ਜਮਾਂ ਨਹੀਂ ਚੱਕਦੇ, ਲੱਤ ਲੱਤ ਨੰਗੀ ਜਾਣਗੇ।
ਹਾਂ, ਇਹ ਕੋਈ ਨਹੀਂ ਚੱਕਦਾ।
ਉਦੋਂ ਟਾਈਮ ਚੰਗੇ ਸੀ।
ਹਾਂ, ਉਦੋਂ ਟਾਈਮ ਚੰਗੇ ਸੀ।
ਹਾਂ, ਉਦੋਂ ਬਰਾਤ ਆਉਂਦੀ ਤੇ ਸਾਰਾ ਪਿੰਡ ਵਿਹੜਾ ਜਵਾਕ ਜੱਲੇ ਉੱਥੇ ਹੀ ਬੈਠੇ ਨੇ, ਜਿੱਥੇ ਬਰਾਤ ਦਾ ਤਾਰਾ ਹੁੰਦਾ ਸੀ।
ਹੂੰ, ਬੈਠੇ ਨੇ। ਮੈਂ ਕਹਿੰਦਾ ਚਾਰ ਦਿਨ ਢੋਲ ਹੀ ਵੱਜੀ ਗਿਆ ਆਪਣੇ ਘਰੇ।
ਹਾਂ, ਮੈਂ ਤੈਨੂੰ ਦੱਸੀ ਜਾਂਦਾ, ਉਦੋਂ ਟਾਈਮ ਬਾਹਲੇ ਵਧੀਆ ਸੀ ਭਰਾਵਾ।
ਹਾਂ ਹਾਂ,
ਹੁਣ ਤਾਂ ਘੰਟਾ ਨਹੀਂ ਕੱਢਦੇ, ਉਦੋਂ ਹੀ ਚੱਕ ਲੈਂਦੇ ਆ ਤੇ ਲੈਂਬੜਾ ਆਖਣਗੇ, ਆਇਆ ਮੇਰੇ ਸਾਲਿਆ, ਤੂੰ ਰਾਤ ਮੇਰੀ ਬਹੂ ਨੂੰ ਬੋਲੀ ਪਾਤੀ ਹੈ।
ਬਿਲਕੁਲ। ਹਾਂ, ਤੇ ਜਰਦੇ ਨਹੀਂ ਗੱਲ।
ਨਹੀਂ ਕਰਦੇ ਬਈ, ਆਹੇ ਜਿਹਾ ਟਾਈਮ ਸੀ ਭਰਾਵਾ ਉਦੋਂ, ਬਹੁਤ ਚੰਗਾ ਸੀ।
ਹਾਂ, ਬਹੁਤ ਬਹੁਤ ਵਧੀਆ।
ਆਪਾਂ ਤਾਂ ਵਧੀਆ ਸੀਗਾ ਭਰਾਵਾ, ਟਾਈਮ ਨਾਲ ਹੀ ਵਿਆਹ ਕਰਾ ਲਿਆ, ਚੰਗੇ ਰਹਿ ਗਏ।
ਹੂੰ।
ਸਹੀ ਗੱਲ ਹੈ ਭਰਾਵਾ।
ਚਲੋ ਹੁਣ ਹੁਣ ਦਾ ਜ਼ਮਾਨਾ ਹੁਣ ਨਾਲ ਹੈ, ਆਪਣਾ ਜ਼ਮਾਨਾ ਆਪਣੇ ਨਾਲ ਸੀ।
ਹਾਂ, ਉਦੋਂ
ਤੇ ਹਾਂ, ਟਾਈਮ ਟਾਈਮ ਦੀਆਂ ਗੱਲਾਂ।
ਟਾਈਮ ਟਾਈਮ ਦੀਆਂ ਗੱਲਾਂ ਬਾਈ ਯਾਰ। ਹਾਂ, ਟਾਈਮ ਦੀਆਂ ਗੱਲਾਂ।
ਤੇ ਹੁਣ ਖਰਚੇ ਵੀ ਬਹੁਤ ਹੁੰਦੇ ਆ।
ਹਾਂ,
ਉਦੋਂ ਤਾਂ ਮੇਰੇ ਸਾਲਿਆਂ ਦੇ ਮੰਜਿਆਂ ਤੇ ਥਾਲ ਦੇ ਤੇ ਭੁਜੀਆ ਬਦਾਣਾ ਦੇਤਾ, ਉਹ ਐਂ ਛੱਕ ਗਏ ਚਾਹ ਨਾਲ, ਕਿਉਂ ਭੁੱਖੇ ਸੀਗੇ।
ਬਸ ਦੋ ਤਿੰਨ ਆਈਟਮਾਂ ਹੀ ਹੁੰਦੀਆਂ ਸੀ, ਲੱਡੂ ਜਲੇਬੀਆਂ ਵੇਖ ਲਾ, ਬਦਾਣਾ ਬਦੂਣਾ ਜਿਹਾ ਹੁੰਦਾ ਸੀ।
ਹੂੰ। ਹਾਂ, ਨਹੀਂ ਨਹੀਂ, ਹਾਂ, ਉੱਥੇ ਹੀ ਪਾ ਦਿੰਦੇ।
ਆ ਕਿਹੜੇ ਟੈਂਟ ਫੈਂਟ ਲੱਗਦੇ ਸੀ, ਉਹ ਦਰੀ ਜੀ ਸਿੱਟ ਦਿੰਦੇ, ਉੱਥੇ ਬਹਾ ਦਿੰਦੇ ਸਾਰਿਆਂ ਨੂੰ।
ਸਾਡੇ ਤਾਂ ਆਉਂਦੇ ਆਉਂਦਿਆਂ ਨੂੰ ਨਾ ਫਿਰ ਭੁਜੀਆ ਤੇ ਬਦਾਣਾ ਚਾਹ ਨਾਲ, ਤੇ ਫਿਰ ਬਾਅਦ 'ਚ ਜਦੋਂ ਰੋਟੀ ਖਵਾਉਂਦੇ, ਫਿਰ ਨਾਲ ਲੱਡੂ ਤੇ ਜਲੇਬੀਆਂ ਦੇ ਦਿੰਦੇ ਸੀਗੇ।
ਹਾਂ, ਬਸ ਇਹੀ ਕੁਛ ਹੀ ਚੱਲਦਾ ਸੀ ਬਈ।
ਹਾਂ,
ਹੁਣ ਤਾਂ ਤੈਨੂੰ ਪਤਾ ਤਰ੍ਹਾਂ ਤਰ੍ਹਾਂ ਦੇ ਬਣਦੇ ਆ ਰਾਸ਼ਨ ਪਾਣੀ ਖਾਣ ਵਾਸਤੇ ਹੈਂ।
ਹੁਣ ਹੁਣ ਤਾਂ ਟੈਂਟ 'ਚ ਵੜ ਜਾ, ਚੀਜ਼ਾਂ ਗਿਣੀਆਂ ਨਹੀਂ ਜਾਂਦੀਆਂ ਖਾਣ ਨੂੰ।
ਹਾਂ, ਐਟਮਾਂ ਹੀ ਨਹੀਂ ਦੇਖੀ ਜਾਂਦਾ ਬੰਦਾ ਵੀ ਕਿਹੜੀ ਚੱਕਾਂ ਯਾਰ ਬਈ, ਐ ਕਿਹੜੀ ਖਾਵਾਂ, ਐ ਗੇੜੇ ਦਿੰਦਾ ਫਿਰੂਗਾ ਲੈ ਕੇ ਪਲੇਟ ਨੂੰ ਹੈਂ।
ਹਾਂ ਹਾਂ ਹੂੰ, ਸਹੀ ਗੱਲ ਆ। ਮੰਗਤਿਆਂ ਵਾਂਗੂ ਐਂ ਤੁਰਿਆ ਫਿਰੂਗਾ, ਇਹ ਇਹਦੇ 'ਚ ਪਾਵਾਂ, ਉਹਦੇ 'ਚ ਪਾਵਾਂ, ਹਨਾ।
ਹਾਂ, ਐਂ ਤੁਰਿਆ ਫਿਰੂਗਾ ਗੇੜੇ ਦਿੰਦਾ। ਹਾਂ, ਸਹੀ ਗੱਲ ਹੈ ਬਈ।
ਹਾਂ, ਮੈਂ ਤਾਂ ਕਹਿੰਦਾ ਆਪਣਾ ਟਾਈਮ ਬਹੁਤ ਵਧੀਆ ਸੀ।
ਬਾਹਲਾ ਵਧੀਆ ਸੀ ਯਾਰ। ਜੇ ਕਿਤੇ ਹੁਣ ਕਰਾਉਣਾ ਹੁੰਦਾ ਆਪਾਂ ਨੂੰ ਤਾਂ ਲਾ ਦਿੰਦੇ ਖੁੰਝੇ ਇਹ ਲੋਕ ਹੈਂ।
ਹਾਂ, ਤੇ ਹੁਣ ਹੁਣ
ਹੁਣ ਤਾਂ ਦਾਰੂ ਤੇ ਮੀਟ ਤੇ ਲੱਲੜ ਪੱਲੜ ਨਹੀਂ ਸੀ ਲੋਟ ਆਉਂਦਾ।
ਓਏ ਪਹਿਲਾ ਨੰਬਰ ਤਾਂ ਹੁਣ ਵਿਆਹ ਹੀ ਨਹੀਂ ਹੋਣਾ ਸੀ।
ਪਰ ਹੁਣ ਤਾਂ ਕਿਹੜਾ ਹੋਣਾ ਸੀ, ਹੁਣ ਤਾਂ ਮੈਨੂੰ ਲੱਗਦਾ ਮਟੀ ਲੱਗਦੀ ਆਪਣੀ।
ਉਹ ਹੁਣ ਤਾਂ ਉਦੋਂ ਲੋਕ ਸਿੱਧੇ ਸਾਦੇ ਸੀ, ਠੀਕ ਹੈ ਨਾ।
ਹਾਂ, ਉਦੋਂ ਤਾਂ ਜਦੋਂ ਦੇਖਣਾ ਆਏ ਆ ਕੇ ਲੈ ਕਿਵੇਂ ਬਣਾ ਕੇ ਫੜਾ ਦਿਓ ਰੁਪਈਆ, ਕੰਮ ਕਰਦਾ ਮੁੰਡਾ ਹੈਂ।
ਹੂੰ ਹੂੰ ਹੂੰ। ਹਾਂਜੀ ਮਿੱਤਰੋ, ਤੁਸੀਂ ਵੀ ਆਪਣੇ ਦੱਸਣਾ ਆਪੋ ਆਪਦਾ ਵਿਆਹ ਕਮੈਂਟਾਂ ਦੇ ਵਿੱਚ ਲਿਖਣਾ ਕਿਹੜੇ ਕਿਹੜੇ ਸੰਨ ਦੇ ਵਿੱਚ ਹੋਇਆ ਸੀ। ਅਸੀਂ ਤਾਂ ਭਰਾਵਾ ਦੱਸ ਹੀ ਦਿੱਤਾ ਤੁਹਾਨੂੰ, ਠੀਕ ਹੈ ਨਾ।
ਦੱਸ ਤਾਂ ਭਰਾਵਾ ਵੀ ਐਂ ਹੋਇਆ ਸੀ ਸਾਡਾ ਤਾਂ।
ਹਾਂ, Desi Lok Pindan de ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ ਸਭ ਦਾ।